ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ।
ਚੰਡੀਗੜ੍ਹ ਦੇ ਵਿੱਚ ਜਿਹੜਾ ਮੇਅਰ ਬਿਠਾਇਆ ਗਿਆ ਉਹ ਆਮ ਪਾਰਟੀ ਦਾ ਵੀ ਸੱਚਾਈ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਲੋਕਤੰਤਰ ਦਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਜੋ ਸਾਨੂੰ ਆਪਣਾ ਸੰਵਿਧਾਨ ਦਿੱਤਾ ਵਾ, ਅੱਜ ਉਹਦੀ ਇੱਕ ਸਮਝ ਲਓ ਵੀ ਇਹ ਬੀਜੇਪੀ ਕੇਂਦਰ ਦੀ ਸਰਕਾਰ ਜੋ ਉਹਦਾ ਘਾਣ ਕਰਨਾ ਚਾਹੁੰਦੀ ਸੀ, ਅੱਜ ਮਾਨਯੋਗ ਕੋਰਟ ਨੇ ਇਹਨਾਂ ਨੂੰ ਦੱਸਤਾ ਵੀ ਲੋਕਤੰਤਰ ਨੂੰ ਜਿੰਦਾ ਰੱਖਣ ਲਈ ਤੁਹਾਡੀ ਗੱਲ ਦਾ ਜਿਹੜਾ ਅਸਲ ਜਵਾਬ ਆ, ਜੋ ਤੁਸੀਂ ਆਪਣੀ ਤਾਨਾਸ਼ਾਹੀ ਦੇ ਨਾਲ ਸੰਵਿਧਾਨ ਨੂੰ ਕੁਚਲਣ ਨੂੰ ਫਿਰਦੇ ਸੀਗੇ, ਇਸ ਕਰਕੇ ਅੱਜ ਇਹਨਾਂ ਨੂੰ ਜਵਾਬ ਮਿਲਿਆ ਵਾ। ਸੱਚਾਈ ਦੀ ਜਿੱਤ ਹੋਈ ਆ ਔਰ ਜਿਹੜਾ ਝੂਠਾ ਨਕਾਬ ਪਾ ਕੇ ਇਹ ਮੇਅਰ ਬਣਾਉਣ ਨੂੰ ਫਿਰਦੇ ਸੀ ਆ ਬੀਜੇਪੀ ਵਾਲੇ, ਅੱਜ ਉਹ ਤੋਂ ਪਰਦਾ ਪਾਸ਼ ਹੋਇਆ ਇਹਨਾਂ ਦਾ।
ਲੱਗਦਾ ਵੀ ਜਿੱਦਾਂ ਵੀ ਚੰਡੀਗੜ੍ਹ ਦੇ ਵਿੱਚ ਮੇਅਰ ਅੱਜ ਬਿਠਾਇਆ ਗਿਆ ਔਰ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨ ਹੋਣਗੇ ਨਗਰ ਨਿਗਮ ਦੇ ਵੀ, ਇੱਥੇ ਵੀ ਮੇਅਰਾਂ ਦਾ
ਦੇਖੋ, ਅੱਜ ਲੋਕਾਂ ਦੇ ਅੱਗੇ ਮੋਦੀ ਦਾ, ਕੇਂਦਰ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ। ਕਹਿਣ ਨੂੰ ਹਾਥੀ ਦੇ ਦੰਦ, ਉਹ ਜਿਵੇਂ ਕਹਿੰਦੇ ਆ ਨਾ, ਦਿਖਾਉਣ ਨੂੰ ਹੋਰ, ਖਾਣ ਨੂੰ ਹੋਰ, ਇਹਨਾਂ ਦਾ ਅੱਜ ਉਹ ਚਿਹਰਾ ਨੰਗਾ ਹੋਇਆ। ਲੋਕਤੰਤਰ ਦੀ ਜਿੱਤ ਹੋਈ ਆ। ਆਮ ਆਦਮੀ ਪਾਰਟੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉੱਥੇ ਵੀ ਦੇਖ ਲਓ, ਦਿੱਲੀ 'ਚ ਵੀ ਇਹਨਾਂ ਦਾ ਇਹੀ ਸਿਸਟਮ ਆ। ਦਿੱਲੀ 'ਚ ਵੀ ਲੋਕਤੰਤਰ ਦਾ ਇਹ ਘਾਣ ਕਰਨ ਨੂੰ ਫਿਰਦੇ ਆ। ਇਸ ਕਰਕੇ ਅੱਜ ਇਹਨਾਂ ਨੂੰ ਸਬਕ ਲੈ ਲੈਣਾ ਚਾਹੀਦਾ, ਜਿਵੇਂ ਸਾਡੇ ਕਿਸਾਨ ਵੀਰਾਂ ਨਾਲ ਇਹ ਕਰ ਰਹੇ ਆ ਉੱਥੇ ਬਾਰਡਰ ਤੇ ਬੈਠੇ, ਇਹਨਾਂ ਨੂੰ ਉਸ ਗੱਲ ਦਾ ਵੀ ਅੱਜ ਸੂਚਿਤ ਹੋ ਜਾਣਾ ਚਾਹੀਦਾ ਵੀ ਉੱਧਰੋਂ ਵੀ ਤੁਹਾਨੂੰ ਇਹੋ ਜਿਹਾ ਹੀ ਜਵਾਬ ਮਿਲਣ ਵਾਲਾ ਵਾ। ਬੈਠ ਕੇ ਆਪਣੇ ਦੇਸ਼ ਦੇ ਮਾਹੌਲ ਨੂੰ, ਲੋਕਤੰਤਰ ਨੂੰ ਕਾਇਮ ਕਰਨ ਲਈ ਜਿਨ੍ਹਾਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਯੋਧਿਆਂ ਨੇ, ਉਹਨਾਂ ਦਾ ਅਣਦੇਖਿਆ ਨਾ ਕਰੋ। ਇਹਦਾ ਜਵਾਬ ਤੁਹਾਨੂੰ ਅੱਜ ਵਰਗਾ ਅੱਗੇ ਵੀ ਮਿਲੂਗਾ ਜੇ ਤੁਸੀਂ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕਰੋਗੇ।
ਸਰ, ਮੰਗ ਕਰਦੇ ਹੋ ਜੀ ਸੱਚਾਈ ਦੀ ਜਿਹੜੀ ਜਿੱਤ ਹੋਈ ਹੈ ਵੀ ਜਿਹੜੇ
ਦੇਖੋ, ਜਿਹੜੇ ਅਫਸਰ ਸਾਹਿਬਾਨ ਨੇ ਜਿਨ੍ਹਾਂ ਨੇ ਐਡਾ ਵੱਡਾ ਲੋਕਤੰਤਰ ਦਾ ਘਾਣ ਕਰਨ ਨੂੰ ਉਹਨਾਂ ਨੂੰ ਇਜਾਜ਼ਤ ਦਿੱਤੀ ਬੀਜੇਪੀ ਵਾਲਿਆਂ ਨੂੰ, ਉਹਨਾਂ ਨੂੰ ਵੀ ਫੜ ਕੇ ਹਵਾਲਾਤ 'ਚ ਡੱਕਣਾ ਚਾਹੀਦਾ। ਕੋਰਟ ਐਸਾ ਇੱਕ ਸੰਦੇਸ਼ ਦੇਵੇ ਆਪਣੇ ਵੱਲੋਂ, ਉਹਨਾਂ ਨੂੰ ਫੜ ਕੇ ਹਵਾਲਾਤ 'ਚ ਡੱਕ ਕੇ, ਤਾਂ ਕਿ ਕੋਈ ਹੋਰ ਅਫਸਰ ਇਹੋ ਜਿਹੀ ਜੁਰਤ ਨਾ ਕਰੇ ਕਿਸੇ ਸਰਕਾਰ ਦੇ।
ਜਿਹੜੀਆਂ ਅੱਠ ਵੋਟਾਂ ਕੈਂਸਲ ਕਰਤੀਆਂ ਸੀ, ਉਹਨੂੰ ਵੀ ਦੁਬਾਰਾ ਗਿਣਿਆ ਗਿਆ।
ਦੇਖੋ, ਜਿਹੜੇ ਉਹ ਤਿੰਨ ਸਾਡੇ ਵਿੱਚੋਂ ਵੀ ਲੈ ਗਏ ਸੀ ਪੈਸੇ ਦੇ ਲਾਲਚ ਨਾਲ, ਅੱਜ ਉਹਨਾਂ ਦੇ ਨਾਲ ਵੀ ਉਹੀ ਕਹਾਵਤ ਹੋਈ ਹੈ ਜਿਹੜੀ ਜੋ ਆਪਾਂ ਪੰਜਾਬੀ 'ਚ ਕਹਿ ਦਈਏ, ਨਾ ਘਰ ਦੇ ਨਾ ਘਾਟ ਦੇ ਰਹੇ ਆ ਇਹ। ਇਹਨਾਂ ਨਾਲ ਉਹ ਕੰਮ ਹੋਇਆ ਜਿਹੜੇ ਆ ਤਿੰਨ ਗਏ ਆ ਨਾ ਮਨੀ ਮਾਈਂਡਡ ਬੰਦੇ, ਜਿਹੜੇ ਦੋ ਲੇਡੀ ਸਾਡੀਆਂ ਭੈਣਾਂ ਤੇ ਇੱਕ ਜੈਂਟਸ। ਇਹ ਜਦੋਂ ਲੋਕੀ ਆਪਣਾ ਫਤਵਾ ਦੇ ਕੇ ਤੁਹਾਨੂੰ ਆਪਣੇ ਲੋਕਾਂ ਦੀਆਂ ਕਚਹਿਰੀਆਂ ਦੇ ਵਿੱਚ ਫਿਰ ਕੇ ਹੱਥ ਜੋੜ ਕੇ ਤੁਸੀਂ ਵੋਟਾਂ ਪਾ ਲੈਂਦੇ ਹੋ, ਜਦੋਂ ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ, ਉਦੋਂ ਤੁਸੀਂ ਪੈਸੇ ਦੇ ਕੇ ਟਪੂਸੀ ਮਾਰ ਕੇ ਕਦੇ ਉਹ ਪਾਰਟੀ 'ਚ, ਕਦੇ ਉਹ ਪਾਰਟੀ 'ਚ। ਇਸ ਕਰਕੇ ਟਪੂਸੀ ਮਾਰ ਜਿਹੜੇ ਬੰਦੇ ਆ, ਅੱਜ ਕੋਰਟ ਵੱਲੋਂ ਉਹਨਾਂ ਨੂੰ ਵੀ ਮੈਸੇਜ ਮਿਲ ਗਿਆ। ਹੁਣ ਫਿਰਦੇ ਰਹਿਣ, ਨਾ ਬੀਜੇਪੀ ਲਵੇ, ਨਾ ਉਹਨਾਂ ਨੂੰ ਕਾਂਗਰਸ ਝੱਲੇ, ਨਾ ਉਹਨਾਂ ਨੂੰ ਆਮ ਆਦਮੀ ਪਾਰਟੀ ਝੱਲੇ, ਨਾਲੇ ਲੋਕ ਜੁੱਤੀਆਂ ਮਾਰੂਗੇ ਹੁਣ।
ਲੱਗਦਾ ਵੀ ਸੱਚਾਈ ਜਿਹੜੀ ਹੋਈ ਹੈ, ਤੀਸਰੀ ਅੱਖ ਦੀ ਹੋਈ ਹੈ।
ਦੇਖੋ, ਸਾਡਾ ਜਿਹੜਾ ਬਾਬੇ ਨਾਨਕ ਦੀ ਤੱਕੜੀ ਤਾਂ ਹੀ ਜੱਜ ਸਾਹਿਬ ਦੇ ਹੱਥਾਂ 'ਚ ਫੜਾਈ ਗਈ ਆ। ਕਾਨੂੰਨ ਦੇ ਵਿੱਚ ਉਹੀ ਤੱਕੜੀ ਆ ਜਿਹੜੀ 13-13 ਤੋਲਦੀ ਆ। ਅੱਜ 13-13 ਤੋਲ ਕੇ ਜੱਜ ਸਾਹਿਬਾਨਾਂ ਨੇ ਕੇਂਦਰ ਦੀ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਆ।
ਅੱਛਾ, ਆਉਣ ਵਾਲੀਆਂ ਚੋਣਾਂ ਜਿਹੜੀਆਂ ਪਾਰਲੀਮੈਂਟ ਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ ਗਿਆ। ਉਹ ਇੱਕ ਕਹਾਵਤ ਆ ਨਾ, ਨਾਈਆ ਨਾਈਆ ਵਾਲ ਕਿੰਨੇ ਲੰਬੇ, ਉਹ ਕਹਿੰਦਾ ਜਦੋਂ ਤੇਰੇ ਸਾਹਮਣੇ ਹੀ ਆ ਜਾਣੇ ਆ। 13 ਦੀਆਂ 13 ਸੀਟਾਂ ਆ। ਜਿਹੜਾ ਅੱਜ ਦਾ ਫੈਸਲਾ ਵਾ, ਇਹ 14ਵੀਂ ਵੀ ਜੁੜ ਗਈ ਚੰਡੀਗੜ੍ਹ ਵਾਲੀ। ਹੁਣ ਉੱਥੋਂ ਵੀ ਇਹਨਾਂ ਨੇ ਪਲੇਨ ਹੀ ਆਉਣਾ ਵਾ, ਉੱਥੇ ਵੀ ਝਾੜੂ ਏ ਫਿਰਨਾ ਫੁੱਲਾਂ ਦੇ ਉੱਤੇ।
ਮਾਨ ਸਾਹਿਬ ਨੇ ਵੀ ਟਵੀਟ ਕੀਤਾ ਅੱਜ।
ਜਿਹੜੀ ਇੱਕ ਚੰਡੀਗੜ੍ਹ ਵਾਲੀ ਸੀਟ ਹੈ, ਉਹ ਗੱਠਜੋੜ 'ਚ ਇਲੈਕਸ਼ਨ ਲੜਿਆ ਜਾਊਗਾ?
ਦੇਖੋ, ਉਹ ਉੱਪਰਲੇ ਸਾਡੇ ਨੇਤਾ ਦਾ, ਜੋ ਸਾਡੇ ਹੁਕਮਰਾਨ ਨੇ, ਉਹਨਾਂ ਦਾ ਫੈਸਲਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ। ਜੋ ਸਾਨੂੰ ਅੰਦਰੋਂ ਸੰਦੇਸ਼ ਆਊਗਾ, ਉਹਦੇ ਲਈ ਅਸੀਂ ਤਾਂ ਵਰਕਰ ਹਾਂ। ਸਾਨੂੰ ਜਿੱਧਰ ਉਹਨਾਂ ਨੇ ਕਹਿਣਾ ਵਾ, ਅਸੀਂ ਤਾਂ ਉਹਨਾਂ ਦੇ ਸਿਪਾਹੀ ਹਾਂ। ਸਿਪਾਹੀ ਨੂੰ ਤਾਂ ਹੁਕਮ ਚਾਹੀਦਾ ਹੁੰਦਾ।
ਠੀਕ ਹੈ।
Thank.